ਇਤਿਹਾਸ ਨੂੰ ਪੜੋ ਕਿ ਜਦੋਂ ਕੋਈ ਸਿੱਖ ਅੰਮ੍ਰਿਤਪਾਨ ਕਰਨ ਦੇ ਲਈ ਪੇਸ਼ ਹੋਇਆ ਕਰਦੇ ਸਨ ਇਦਾਂ ਨਹੀਂ ਸੀ ਹੁੰਦਾ ਕਿ ਕੋਈ ਵੀ ਆਵੇ ਤੇ ਆ ਕੇ ਅੰਮ੍ਰਿਤ ਛਕ ਲਵੇ ਇਦਾਂ ਨਹੀਂ ਸੀ ਹੋਇਆ ਕਰਦਾ ਆਪਾਂ ਤਾਂ ਹੁਣ ਕਈ ਵਾਰੀ ਕਹਿ ਦਿੰਦੇ ਆ ਵੀ ਆ ਕਕਾਰ ਵੀ ਮੁਫਤ ਮਿਲਦੇ ਆ ਕਿ ਸ਼ਹਿਰੇ ਵੀ ਕਿਰਪਾਨ ਵੀ ਦਵਾਂਗੇ ਤੇ ਅੰਮ੍ਰਿਤ ਛਕ ਲਓ ਇਦਾਂ ਉਦੋਂ ਨਹੀਂ ਸੀ ਹੁੰਦਾ ਉਹ ਗੁਰੂ ਦਾ ਸੀਸ ਮੰਗੇ ਤਾਂ ਤੁਸੀਂ ਮੁਫਤ ਦੇਈ ਜਾਂਦੇ ਹੋ ਇਹ ਮਤਲਬ ਕਿ بڑا ਇਹਨੂੰ ਗੱਲਾਂ ਕਈ ਵਾਰੀ ਸੁਣਨ ਨੂੰ ਓਪਰੀਆਂ ਜੀਆਂ ਹੋਰ ਢੰਗ ਨਾਲ ਲੱਗਦੀਆਂ ਨੇ ਪਰ ਜਦੋਂ ਇਹਨੀਆਂ ਬਰੀਕੀ ਨਾਲ ਤੰਦਾਂ ਨੂੰ ਫਰੋੜੀਏ ਤਾਂ ਗੱਲ ਕੁਝ ਹੋਰ ਨਿਕਲਦੀ ਹੈ ਸਿੱਖ ਅਮਰਤ ਬਾਣ ਕਰਨ ਲਈ ਆਉਂਦੇ ਤੇ ਇਦਾਂ ਨਹੀਂ ਸੀ ਹੁੰਦਾ ਕਿ ਕੋਈ ਵੀ ਆ ਕੇ ਸ਼ੱਕ ਲਵੇ ਕਿਸੇ ਸਿੱਖ ਨੂੰ ਉਸ ਸਿੱਖ ਦੀ ਹਾਮੀ ਭਰਨੀ ਪੈਂਦੀ ਸੀ ਕਿ ਇਸ ਸਿੱਖ ਨੂੰ ਮੈਂ ਪੰਜਾਂ ਬਾਣੀਆਂ ਦਾ ਅਭਿਆਸ ਕਰਵਾਇਆ ਹੈ ਗੁਰਮਤਿ ਮਰਿਆਦਾ ਦ੍ਰਿੜ ਕਰਾਈ ਹੈ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਇਆ ਹੈ ਇਹ ਨਿਤਨੇਮੀ ਹੈ ਇਹ ਦਸਬੰਦ ਤੇ ਉੱਤੇ ਅਮਲ ਕਰਦਾ ਤੇ ਆਪਣਾ ਸਿਰ ਦੇਣ ਲਈ ਇਹ ਤਿਆਰ ਹੈ ਤੇ ਇਹਦੀ ਜ਼ਿੰਮੇਵਾਰੀ ਮੈਂ ਲੈਣਾ ਪੰਜ ਸਿੰਘ ਸਹਿਬਾਂ ਜੋ ਜੇ ਜੋਗ ਸਮਝੋ ਤਾਂ ਇਹਨੂੰ ਅਮਰ ਦੀ ਦਾਤ ਬਖਸ਼ਿਸ਼ ਕਰ ਦਿਓ ਜੇ ਜੋਗ ਸਮਝੋ ਤੇ ਕਈ ਵਾਰੀ ਪੰਜ ਸਿੰਘ ਸਵਾਲ ਜਵਾਬ ਕਰਦੇ ਆ ਉਹ ਸਿੱਖ ਨੂੰ ਕਹਿ ਦਿੰਦੇ ਸਿੱਕਾ ਤੂੰ ਅਜੇ ਮਿਹਨਤ ਨਹੀਂ ਕੀਤੀ ਇਹ ਕਸਰ ਹੈ ਇਹਨੂੰ ਤਿਆਰ ਕਰਕੇ ਲੈ ਕੇ ਆ ਇਦਾਂ ਨਹੀਂ ਜੇ ਹੁੰਦਾ ਕਿ ਆ ਜਾਓ ਤੇ ਸ਼ੱਕ ਲਵੋ ਪੜੋ ਇਤਿਹਾਸ ਨੂੰ ਇੱਕ ਇੱਕ ਸਿੱਖ ਇਹ ਬਹੁਤ ਵੱਡੀ ਜਥੇਬੰਦੀ ਸੀ ਇੱਕ ਸਿੱਖ ਨਵਾਂ ਰਿਹਾ ਤਾਂ ਕਿਸੇ ਸਿੱਖ ਦੀ ਜ਼ਿੰਮੇਵਾਰੀ ਹੁੰਦੀ ਸੀ ਉਹਨੂੰ ਤਿਆਰ ਕਰਕੇ ਪੰਜਾਂ ਦੇ ਚਰਨਾਂ 'ਚ ਪੇਸ਼ ਕਰ ਰਿਹਾ ਕਿ ਪੰਜ ਸਿੰਘ ਸਹਿਬਾਨ ਜੀਓ ਮੈਂ ਯਤਨ ਕੀਤਾ ਕਿ ਅਮਰਤਾ ਬਲਾਖੀ ਹੈ ਜੇ ਯੋਗ ਸਮਝੋ ਉਹ ਕਹਿੰਦੇ ਸੀ ਨਹੀਂ ਇਹਦੇ 'ਚ ਆ ਕਮੀਆਂ ਨੇ ਪੂਰੀਆਂ ਕਰਕੇ ਲਿਆਓ ਤੇ ਜਦੋਂ ਜਥੇ 'ਚ ਸ਼ਾਮਲ ਹੁੰਦਾ ਸੀ ਇੱਕ ਬਹੁਤ ਵੱਡਾ ਜਥੇਬੰਦਕ ਕਾਫਲਾ ਸੀ ਇਹ ਐਵੇਂ ਨਹੀਂ ਸੀ ਹੋ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਮੋਹਰਾ ਦਾ ਨਾਚ ਦੇਖਿਆ ਤੇ ਬਾਬਾ ਫੁੱਲਾ ਸਿੰਘ ਚੱਲ ਕੇ ਗਏ ਕਹਿਣ ਲੱਗੇ ਰਣਜੀਤ ਸਿੰਘ ਆ ਕੀ ਕੀਤਾ ਹੈ ਤੇ ਰਣਜੀਤ ਸਿੰਘ ਤੋਂ ਕਿਤੇ ਆਪਣੇ ਸ਼ਾਹੀ ਜਲੌਹ ਚ ਕਿਹਾ ਗਿਆ ਕਹਿੰਦਾ ਮਹਾਰਾਜ ਤਾਂ ਐਂ ਕਰਦੇ ਨੇ ਤੇ ਫੁੱਲਾ ਸਿੰਘ ਹੋਰੀ ਕਹਿਣ ਲੱਗੇ ਰਣਜੀਤ ਸਿੰਘ ਮਹਾਰਾਜ ਤਾਂ ਐਂ ਕਰਦੇ ਨੇ ਪਰ ਸਿੱਖ ਮਹਾਰਾਜ ਐਂ ਨਹੀਂ ਕਰ ਸਕਦੇ ਤੇ ਰਣਜੀਤ ਸਿੰਘ ਨੇ ਵੀ ਹਲਕਾ ਫੁਲਕਾ ਲਿਆ ਵੀ ਏਡੀ ਕਿਹੜੀ ਗੱਲ ਹੈ ਬਾਬਾ ਜੀ ਕਹਿਣ ਲੱਗੇ ਰਣਜੀਤ ਸਿੰਘ ਗੱਲ ਆਪਣੇ ਦੋਨਾਂ ਚ ਹੈ ਤੂੰ ਸਾਡਾ ਮਹਾਰਾਜ ਹੈ ਮੈਂ ਚੱਲ ਕੇ ਆਇਆ ਆਪਣੀ ਗਲਤੀ ਦਾ ਇਕਬਾਲ ਕਰ ਲਵੇਂ ਤਾਂ ਇਹਦੇ ਵਿੱਚ ਹੀ ਤੇਰੀ ਸਲਾਮਤੀ ਹੈ ਉਹਨੇ ਮਜ਼ਾਕ ਸਮਝਿਆ ਤੇ ਬਾਬਾ ਜੀ ਕਹਿਣ ਲੱਗੇ ਸਤ ਗੁਰੂ ਹੁਣ ਜਿਹੜੀ ਅੱਗੇ ਘਟਨਾ ਵਾਪਰਦੀ ਆ ਉੱਥੋਂ ਸਮਝੋ ਕਿ ਇਹ ਜਥੇਬੰਦੀ ਕਿੰਨੀ ਸਟਰੋਂਗ ਸੀ ਇਹ ਜਥੇਬੰਦੀ ਕਿੰਨੀ ਸਟਰੋਂਗ ਸੀ ਅਕਾਲ ਤਖਤ ਤੇ ਆਏ ਪੰਜਾਂ ਨੂੰ ਇਕੱਠਿਆਂ ਕੀਤਾ ਤੇ ਦੋ ਮਤੇ ਪਾਏ ਇਤਿਹਾਸ ਲਿਖਦੇ ਨੇ ਇਤਿਹਾਸਕਾਰ ਦੱਸਦੇ ਨੇ ਅੱਜ ਅਕਾਲੀ ਬਾਬਾ ਫੂਲਾ ਸਿੰਘ ਨੇ ਪੰਜਾਂ ਦੀ ਹਾਜ਼ਰੀ ਵਿੱਚ ਤੋਂ ਮਤੇ ਪਾਸ ਕੀਤੇ ਪਹਿਲਾ ਮਤਾ ਸੀ ਕਿ ਹਰਮੰਦਰ ਸਾਹਿਬ ਵਿਖੇ ਇਸ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਸਵੇਰ ਤੋਂ ਬੰਦ ਕਰ ਦਿੱਤੀ ਜਾਵੇ ਆਪਾਂ ਕਹਿੰਦੇ ਪਤਨ ਕਿਵੇਂ ਹੋਇਆ ਪਤਨ ਤਾਂ ਹੋਣਾ ਹੀ ਸੀ ਬੜਾ ਸੌਖਾ ਸੀ ਅਰਦਾਸੀਏ ਨੂੰ ਕਹਿਣਾ ਸੀਗਾ ਕਿ ਬਾਈ ਸਵੇਰ ਨੂੰ ਇਸ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਨਹੀਂ ਕਰਨੀ ਪਰ ਇੱਕ ਦੂਜਾ ਹੁਕਮ ਦਿੱਤਾ ਗਿਆ ਕਿ ਇਸ ਮਹਾਰਾਜੇ ਨੂੰ ਸਵੇਰ ਨੂੰ ਇਹਦਾ ਕੋਈ ਚੋਬਦਾਰ ਵੀ ਨਮਸਕਾਰ ਨਹੀਂ ਕਰੇਗਾ ਕਮਾਲ ਹੋ ਗਈ ਰਾਜੇ ਨੂੰ ਨਮਸਕਾਰ ਨਹੀਂ ਕਰੇਗਾ ਚੋਬਦਾਰ ਨਮਸਕਾਰ ਨਹੀਂ ਕਰੇਗਾ ਕੋਈ ਸੌਖੀ ਜੀ ਗੱਲ ਹੈ ਇਹਨੂੰ ਇਮੇਜਿਨ ਤਾਂ ਕਰੋ ਤੁਹਾਡੇ ਕੋਲੇ ਅੱਜ ਜਥੇਬੰਦੀ ਹੈ ਪੰਜ ਸਿੰਘ ਫੈਸਲਾ ਕਰਦੇ ਨੇ ਸਮੁੱਚੀ ਕਾਮਾਂਗਾਂ ਦੇ ਰਾਹੀ ਉਦੋਂ ਕੋਈ ਇੰਟਰਨੈਟ ਨਹੀਂ ਸੀ ਕੋਈ ਟੈਲੀਫੋਨ ਨਹੀਂ ਸੀ ਪਰ ਇੱਕ ਜਥੇਬੰਦੀ ਸੀ ਹਰ ਸਿੱਖ ਜਦੋਂ ਕਾਬਲੇ ਚ ਸ਼ਾਮਲ ਹੁੰਦਾ ਸੀ ਉਹਦੀ ਜ਼ਿੰਮੇਵਾਰੀ ਕਿਸੇ ਦੀ ਹੁੰਦੀ ਸੀ ਜਦੋਂ ਅਕਾਲ ਚ ਲੈਣਾ ਕਰਦਾ ਸੀ ਕੱਲਾ-ਕੱਲਾ ਸਿਕ ਰਿਮੋਟ ਕੰਟਰੋਲ ਤੇ ਸੀਗਾ ਅੱਜ ਜਥੇਬੰਦੀ ਦੇ ਆਪਾਂ ਕਹਿੰਦੇ ਨੇ ਮਿਸਲ ਅੱਜ ਵੀ ਪਟਵਾਰੀ ਸ਼ਬਦ ਵਰਤੇ ਆ ਮਿਸਲ ਮਿਸਲ ਦਾ ਮਤਲਬ ਪਤਾ ਕੀ ਹੁੰਦਾ ਆਪਾਂ ਨੂੰ ਇਹ ਪੜਿਆ ਤੇ ਪੜਾਇਆ ਹੀ ਨਹੀਂ ਗਿਆ ਮਿਸਲ ਹੁੰਦੀ ਆ ਫਾਈਲ ਗੋਰਿਆਂ ਨੇ ਤਾਂ ਬੜੀ ਦੇਰ ਬਾਅਦ ਸਾਰਾ ਕੁਝ ਡਾਕੂਮੈਂਟ ਕਰਨਾ ਸ਼ੁਰੂ ਕੀਤਾ ਲਿਖਤੀ ਹਿਸਾਬਦਾਰ ਕਰਨਾ ਸ਼ੁਰੂ ਕੀਤਾ ਨਵਾਬ ਕਪੂਰ ਸਿੰਘ ਨੇ ਸਿੱਖਾਂ ਨੂੰ ਸਾਵਧਾਨ ਵਿਸ਼ਰਾਮ ਕਰਨ ਲਾ ਲਿਆ ਸੀ ਮਿਸਲਾਂ ਬਣ ਗਈਆਂ ਮਤਲਬ ਕਿ ਫਾਈਲਾਂ ਬਣ ਗਈਆਂ ਹਰ ਗੱਲ ਦਾ ਰਿਕਾਰਡ ਅੰਕਤ ਸੀ ਕਿਹੜੀ ਮਸਲ ਵਿੱਚ ਕਿਹੜਾ ਸਿੱਖ ਅਮਰਤ ਬਾਣ ਕਰਕੇ ਸ਼ਾਮਲ ਹੋ ਰਿਹਾ ਉਹ ਕਿਹੜੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਉਹ ਕੌਮ ਦੇ ਕਿਹੜੇ ਕੰਮ ਕਰ ਰਿਹਾ ਸਾਰਾ ਕੁਝ ਉਹਨਾਂ ਦੇ ਕੋਲੇ ਬਹੁਤ ਕ੍ਰਿਸਟਲ ਕਲੀਅਰ ਸੀ ਇਸੇ ਕਾਰਨ ਰਾਤੋਂ ਰਾਤ ਉਸ ਢਾਂਚੇ ਰਹੀਂ ਜਥੇ ਬੰਦਕ ਢਾਂਚੇ ਰਹੀਂ ਹੁਕਮ ਪਹੁੰਚਦਾ ਤੇ ਰਣਜੀਤ ਸਿੰਘ ਵਿਖਦਾ ਕਿ ਆ ਕੀ ਹੋ ਗਿਆ ਮੇਰੇ ਤਾਂ ਚੌਧਾਰ ਵੀ ਮੈਨੂੰ ਨਮਸਕਾਰ ਨਹੀਂ ਕਰਦੇ ਕਹਿੰਦੇ ਡੋਗਰਿਆ ਨੇ ਦੱਸਿਆ ਕਿ ਤੇਰੇ ਕੋਲੇ ਰਾਤ ਫੂਲਾ ਸਿੰਘ ਆਇਆ ਸੀ ਨਾ ਕਹਿੰਦੇ ਹਾਂ ਕਹਿੰਦੇ ਕੀ ਗੱਲ ਹੋਈ ਉਹਨੇ ਇਸ ਰਾਜ ਨੂੰ ਸਿੱਟਣ 'ਚ ਬੜਾ ਵੱਡਾ ਕੰਮ ਕੀਤਾ ਦੱਸਿਆ ਕਿ ਉਹਦੀ ਹੀ ਸ਼ਰਾਰਤ ਐ ਤੇ ਪਰ ਹੁਣ ਰਣਜੀਤ ਸਿੰਘ ਚੱਲ ਕੇ ਫੁੱਲਾ ਸਿੰਘ ਜੀ ਕੋਲੇ ਗਿਆ ਤੇ ਫੁੱਲਾ ਸਿੰਘ ਕਹਿੰਦੇ ਰਾਤ ਗੱਲ ਤੇਰੀ ਤੇ ਮੇਰੀ ਸੀ ਹੁਣ ਗੱਲ ਪੰਥ ਤੇ ਤੇਰੀ ਐ ਹੁਣ ਮੈਂ ਵਿਚ ਨਹੀਂ ਹੈਗਾ ਹੁਣ ਤਾਂ ਤੂੰ ਪੰਥ ਨਾਲ ਗੱਲ ਕਰੇਂਗਾ ਪੰਜਾ ਸਿੰਘਾਂ ਨੇ ਫੈਸਲਾ ਕੀਤਾ ਕਿ ਇਹਨੂੰ ਅਕਾਲ ਪੁੰਗੇ ਤੇ ਪੁੱਠਾ ਕਰਕੇ ਕੋਡਾ ਕਰਕੇ ਬਾਬਾ ਫੁੱਲਾ ਸਿੰਘ ਇਹਦੇ ਕੋੜੇ ਮਾਰਨਗੇ ਦੀ ਪਿੱਠ ਰੜਨਗੇ ਬਾਬਾ ਜੀ ਨੇ ਨੰਗਾ ਕਰ ਲਿਆ ਨੰਗਾ ਕਰਕੇ ਹਰਗੋਬਿੰਦ ਸਾਹਿਬ ਦੇ ਤਖਤ ਨੂੰ ਅਮਸ਼ਕਾਰ ਕੀਤੀ ਉਹ ਕੋੜਾ ਰਣਜੀਤ ਸਿੰਘ ਦੇ ਸੱਜੇ ਖੱਬੇ ਅੰਨੀ ਵਾਰ ਮਾਰਿਆ ਤੇ ਫਿਰ ਰਣਜੀਤ ਸਿੰਘ ਦਾ ਮੂੰਹ ਪਲਟਾ ਕੇ ਕਿਹਾ ਜੇ ਇੱਕ ਵਾਰ ਵੀ ਤੇਰੀ ਪਿੱਠ ਤੇ ਵੱਜ ਗਿਆ ਨਾ ਤਾਂ ਉਸ ਪਿੱਠ ਤੇ ਵੱਜੇਗਾ ਜਿਸ ਪਿੱਠ ਨੂੰ ਅਸੀਂ ਸਿੱਖ ਕੌਮ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਇੱਕ ਐਸਾ ਸੰਗਾਸਣ ਤਿਆਰ ਕੀਤਾ ਮੈਂ ਉਸ ਸੰਗਾਸਣ ਦੀ ਲੱਤ ਤੇ ਵੀ ਨਹੀਂ ਵੱਜਣ ਦੇਣਾ ਚਾਹੁੰਦਾ ਮੈਂ ਪਿੱਠ ਤੇ ਕਿਵੇਂ ਮਾਰਾਂ ਕਹਿੰਦੇ ਰਣਜੀਤ ਸਿੰਘ ਦੇ ਅੱਖਾਂ ਦੇ ਵਿੱਚੋਂ ਅਥਰੂ ਵਗ ਰਹੇ ਸਨ ਤੇ ਉਹ ਹਰਗੋਬਿੰਦ ਸਾਹਿਬ ਦੇ ਤਖਤ ਤੇ ਪੈ ਕੇ ਲਟ ਰਿਹਾ ਸੀ ਕਿ ਮੈਨੂੰ ਮਾਫ ਕਰ ਦਿਓ ਇਹ ਤਖਤ ਸੀ ਜਥੇਬੰਦੀ ਦੀ ਇਹ ਤਾਕਤ ਸੀ ਉਸ ਵਕਤ ਤੇ ਸਮੇਂ ਦੇ ਸਿੱਖਾਂ ਦੀ ਉਸ ਜਥੇ ਦੀ ਕਿ ਸਮੇਂ ਦਾ ਜਥੇਦਾਰ ਵੀ ਸਮਰੱਥ ਸੀਗਾ ਕਿ ਸਮੇਂ ਦਾ ਹਾਕਮ